ਸਾਲਿਓ ਨੰਗੋ, ਤੁਹਾਡੇ ਕੀ ਕਰਨ ਆਉਣਾ ਮੈਂ? ਬੰਦੇ ਬਣਨ ਨੂੰ ਫਿਰਦੇ ਆ ਤੁਸੀਂ। ਆਹ ਮੁੰਡਾ ਵਿਆਹੁਣ ਜਾਣਾ ਤੁਸੀਂ। ਸਾਲਿਓ, ਤੁਹਾਡੇ ਕੋਲ ਪਾਈਏ ਜੋਗੇ ਪੈਸੇ ਹੈ ਨਹੀਂ। ਅੱਗੇ ਤੁਹਾਡੀ ਨਹੀਂ ਪੀਂਦਾ ਮੈਂ। ਆਹ ਲੈ ਜਾਓ ਸਿਹਰੇ ਲਾ ਕੇ, ਦੇਖਦਾ ਕਿੱਥੇ ਲੈ ਕੇ ਜਾਂਦੇ ਤੁਸੀਂ। ਮੈਂ ਕਰਦਾ ਸਾਲਿਓ ਜਾ ਕੇ ਕੁੜੀ ਵਾਲਿਆਂ ਨਾਲ ਗੱਲ। ਤੁਸੀਂ ਸਾਲੇ ਨੰਗ ਦੇ ਤਾਂ ਕੋਠੀਆਂ ਵਾਲੇ। ਤੁਹਾਡੇ ਨਾਲ ਤਾਂ ਝੁੱਗੀਆਂ ਵਾਲੇ ਚੰਗੇ ਸਾਲਿਓ ਨੰਗੋ। ਕੋਈ ਨਾ, ਮੈਂ ਨਹੀਂ ਆਉਂਦਾ। ਮੈਂ ਕੀ ਲੈਣਾ ਤੁਹਾਡੇ ਕੋਲ? ਇਹਨੂੰ ਵੀ ਇੱਥੇ ਰੱਖ ਲਓ। ਸਾਲੇ ਨੰਗ, ਸਾਲੇ ਹੁਣ ਕੋਠੇ ਤੇ ਚੜ੍ਹ ਚੜ੍ਹ ਦੇਖਦੇ ਕਿੱਥੇ ਗਿਆ ਪ੍ਰਾਹੁਣਾ। ਨਹੀਂ ਸਾਲਿਓ, ਕਰਦਾ ਮੈਂ ਗੱਲ। 4 ਰੁਪਈਏ ਆ ਗਏ ਤੁਹਾਡੇ ਕੋਲ, ਹੁਣ ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ। ਸਾਲੇ ਉਹੀ ਫੁੱਫੜ ਆ ਨਿਆਣਿਆਂ ਦਾ। ਦਿੱਤਾਂ ਕਿੱਦਾਂ ਮਾਰਦੇ ਝਾਤੀਆਂ ਕੋਠੇ ਤੇ ਚੜ੍ਹ ਚੜ੍ਹ ਕੇ। ਸਾਲੇ ਗੱਡੀਆਂ ਦੇ ਮਾਲਕ। ਅਰੇ ਅੱਧੀ ਸਾਰੀਆਂ ਗੱਡੀਆਂ ਤੁਹਾਡੀਆਂ ਕਿਸ਼ਤਾਂ ਤੇ, ਮੈਂ ਕਿਹੜਾ ਜਾਣਦਾ ਨਹੀਂ ਤੁਹਾਨੂੰ ਨੰਗਾਂ ਨੂੰ। ਜਦੋਂ ਸਾਲਿਓ ਮੇਰੇ ਨਾਲ ਵਿਆਹੀ ਕੁੜੀ ਆਪਣੀ, ਕੀ ਸੀ ਤੁਹਾਡੇ ਕੋਲ? ਸ਼ਰਾਬ ਪੀਂਦਾ, ਸ਼ਰਾਬ ਪੀਂਦਾ, ਤੁਹਾਡੇ ਪਿਓ ਤੋਂ ਲੈ ਕੇ ਪੀਂਦਾ, ਰੋਜ਼ ਪੀਣੀ ਮੈਂ। ਮੈਂ ਦੇਖੂੰਗਾ ਕਿਹਦੀ ਕਰਾਉਂਦੇ ਮਿਲਣੀ ਫੁੱਫੜ ਦੀ ਤੁਸੀਂ। ਕਰਦਾ ਮੈਂ ਜਾ ਕੇ ਕੁੜੀ ਵਾਲਿਆਂ ਨਾਲ ਗੱਲ ਵੀ ਕਿੱਥੇ ਫਸਣ ਲੱਗੇ ਤੁਸੀਂ ਇਹਨਾਂ ਨੰਗਾਂ ਦੇ। ਇਹ ਸਾਲਿਆਂ ਦੇ ਪੱਲੇ ਕੀ ਆ? ਉਹ ਗੱਡੀਆਂ ਦੇਖ ਦੇਖ ਕੇ ਨਾ ਫਸਾ ਦਿਓ ਕੁੜੀ। ਅੱਧੀਆਂ ਕਿਸ਼ਤਾਂ ਤੇ ਗੱਡੀਆਂ ਇਹਨਾਂ ਦੇ ਕੋਲ, ਸਾਲੇ ਗੱਡੀਆਂ ਦੱਸਦੇ ਘੁਮਾ ਘੁਮਾ ਕੇ ਏਦਾਂ ਐਂ ਜਾਊਗੇ, ਕਦੀ ਐਂ ਜਾਊਗੇ। ਹੋਰ ਪੱਲੇ ਕੀ ਆ? ਹੁਣ ਦੇਖੀ ਜਾਓ, ਨਹੀਂ ਆਉਂਦਾ ਮੈਂ, ਦੇਖੀ ਜਾਓ। ਲੈ, ਹਲੇ ਵੀ ਸਾਲੇ ਐਂ ਦੇਖਦੇ ਆ। ਸਾਲੇ ਨੰਗ, ਇੱਕ ਨੰਗ ਹੁੰਦੇ ਆ, ਇੱਕ ਟੂਟੀ ਨੰਗ। ਇਹ ਤਾਂ ਸਾਲੇ ਟੂਬਲ ਨੰਗ ਆ। ਸਾਲਿਓ, ਜਿੱਦਣ ਵਿਆਹੀ ਤੁਸੀਂ ਆਪਣੀ ਕੁੜੀ, ਕੀ ਸੀ ਤੁਹਾਡੇ ਪੱਲੇ? ਇਹ ਸਾਡੇ ਪੈਰ ਪਏ ਆ ਭਾਗਾਂ ਵਾਲੇ, ਤੁਸੀਂ ਕੋਠੀਆਂ ਦੇ ਮਾਲਕ ਬਣ ਗਏ। ਸਾਲੇ ਛੰਨਾਂ ਚ ਰਹਿਣ ਵਾਲੇ ਬੰਦੇ ਤੁਸੀਂ। ਪੀਂਦਾ ਦਾਰੂ, ਮੈਂ ਤਾਂ ਰੋਜ਼ ਪੀਣੀ ਆ, ਪੀਣੀ ਆ। ਤੇ ਤੁਹਾਡੇ ਘਰੋਂ ਨਹੀਂ ਪੀਣੀ। ਮੈਨੂੰ ਤਾਂ ਲੱਗਦਾ ਆਹੀ ਆ। ਹਾਂਜੀ ਭਾਈ ਸਾਹਿਬ।
ਹਾਂਜੀ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜਾ ਹਰਜੀਤ ਸਿੰਘ ਬਿੱਟੂ ਆ, ਰਿਸ਼ਤੇ ਰੁਸ਼ਤੇ ਕਰਾਉਂਦਾ।
ਹਾਂਜੀ।
ਵਿਚੋਲਾ ਘਰ, ਆਹੀ ਘਰ ਉਹਦਾ?
ਹਾਂਜੀ, ਹਾਂਜੀ, ਇਹੀ ਆ ਭਾਜੀ।
ਹੈਗੇ ਘਰ?
ਨਹੀਂ ਭਾਜੀ, ਘਰ ਤਾਂ ਹੈ ਨਹੀਂ ਗੇ, ਕੋਈ ਨਹੀਂ ਬੁਲਾ ਲੈਂਦੇ ਆ, ਆ ਜਾਓ ਤੁਸੀਂ। ਆ ਜਾਓ।
ਹਾਂ, ਬੁਲਾ ਲਓ, ਜੇ ਲਾਗੇ ਆ ਤਾਂ ਬੁਲਾ ਲਓ।
ਹਾਂਜੀ, ਹਾਂਜੀ, ਕੋਈ ਨਹੀਂ, ਬੁਲਾ ਲੈਂਦੇ ਆ। ਆ ਜਾਓ, ਆ ਜਾਓ ਭਾਜੀ, ਆ ਜਾਓ। ਆ ਲੈ ਲਓ ਕੁਰਸੀ, ਬਹਿ ਜਾਓ।
ਆ ਲਓ ਭਾਜੀ, ਪਾਣੀ ਪੀ ਲਓ, ਮੈਂ ਉਹਨਾਂ ਨੂੰ ਕਰਦੀ ਆ ਫੋਨ।
ਹਾਂ, ਬੁਲਾ ਲਓ, ਬੁਲਾ ਲਓ ਜੇ ਲੱਗ ਗਏ ਤੇ ਕਿਤੇ।
ਹਾਂਜੀ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਠੀਕ ਹੈ ਜੀ।
ਹੋਰ ਸੁਣਾਓ।
ਠੀਕ ਆ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂ, ਬਸ ਵਧੀਆ ਵਧੀਆ। ਇਹ ਰਿਸ਼ਤੇ ਰੁਸ਼ਤਿਆਂ ਦਾ ਕੰਮ ਕਰਦੇ ਆਪਾਂ ਨਾ।
ਹਾਂਜੀ ਹਾਂਜੀ।
ਰਿਸ਼ਤੇ ਕਰਾਉਂਦੇ ਹੈਂ?
ਹਾਂਜੀ, ਆਪਣੇ ਕੋਲ ਹਰ ਤਰ੍ਹਾਂ ਦਾ ਰਿਸ਼ਤਾ ਆਉਂਦਾ, ਇੱਧਰਲਾ, ਬਾਹਰਲਾ।
ਠੀਕ ਆ।
ਹਾਂਜੀ, ਸਾਰੇ ਤਰ੍ਹਾਂ ਦੇ ਕਰਾਈ ਦੇ ਰਿਸ਼ਤੇ।
ਵਧੀਆ ਕਰਾਉਂਦੇ ਜਾਣੀ?
ਹਾਂਜੀ, ਵਧੀਆ ਰਿਸ਼ਤਾ ਕਰਾਈ ਦਾ ਭਾਈ।
ਉਹ ਜਿਹੜਾ ਗੜ੍ਹਸ਼ੰਕਰੋਂ 17-18 ਤਰੀਕ ਦਾ ਵਿਆਹ ਆ।
ਹਾਂਜੀ।
ਉਹ ਰਿਸ਼ਤਾ ਤੁਸੀਂ ਕਰਾਇਆ ਹੋਣਾ?
ਹਾਂਜੀ ਭਾਜੀ, ਅਸੀਂ ਕਰਾਇਆ, ਮੈਂ ਹੀ ਕਰਾਇਆ ਰਿਸ਼ਤਾ ਉਹ।
ਅੱਛਾ, ਪਹਿਲਾਂ ਜਾਣ ਪਛਾਣ ਕੱਢ ਰਹੇ ਸੀ ਚੰਗੀ ਤਰ੍ਹਾਂ ਬੰਦਿਆਂ ਦਾ, ਪਰਖ ਕਰਾਇਆ ਸੀ ਵੀ ਬੰਦੇ ਸਹੀ ਆ?
ਹਾਂ ਭਾਜੀ, ਬੰਦੇ ਵਧੀਆ, ਠੀਕ ਆ, ਜਾਣ ਪਛਾਣ ਕਰਕੇ ਫਿਰ ਹੀ ਕਰਾਈ ਦਾ ਰਿਸ਼ਤਾ।
ਉਹ ਮੇਰੀ ਗੱਲ ਸੁਣ।
ਹਾਂਜੀ।
ਆਪਣਾ ਸੂਟ ਲੈਣ ਦੀ ਖਾਤਰ ਕਾਹਨੂੰ ਲੋਕਾਂ ਦੀਆਂ ਕੁੜੀਆਂ ਨੂੰ ਫਸਾਉਣ ਲੱਗੇ ਹੋ ਤੁਸੀਂ, ਹੈਂ? ਕਿਸੇ ਚੱਜ ਦੇ ਘਰ ਰਿਸ਼ਤਾ ਕਰਾ ਦੇ।
ਕੀ ਗੱਲ ਹੋ ਗਈ ਮਹਾਰਾਜ?
ਉਹ ਨੰਗ ਬੰਦੇ ਆ ਉਹ, ਪੱਲੇ ਕੀ ਆ ਉਹਨਾਂ ਦੇ?
ਅੱਛਾ। ਉਹਦਾ ਭਾਜੀ ਸਾਰੇ ਐਨ ਜਾਣ ਕੱਢ ਕੇ, ਜਾਣ ਪਛਾਣ ਕੱਢ ਕੇ ਫੇਰ ਅਸੀਂ ਰਿਸ਼ਤਾ।
ਪਤਾ ਨਹੀਂ ਤੁਸੀਂ ਕੀ ਜਾਣ ਪਛਾਣ ਕੱਢੀ, ਕਿਸੇ ਰਿਸ਼ਤੇਦਾਰ ਤੋਂ ਉਹਨਾਂ ਦੇ ਨੂੰ ਪੁੱਛ ਕੇ ਦੇਖੋ।
ਅੱਛਾ ਜੀ।
ਉਹ ਨਹੀਂ ਬੰਦੇ ਕੰਮ ਦੇ, ਐਵੇਂ ਕਿਸੇ ਦੀ ਧੀ ਨਾ ਫਸਾ ਦਿਓ।
ਹਾਂ।
ਕਿਸੇ ਰਿਸ਼ਤੇਦਾਰ ਨੂੰ ਉਹ ਨਾ ਚੱਜ ਨਾਲ ਆਏ ਨੂੰ ਬੁਲਾਉਂਦੇ, ਗੱਲ ਨਾ ਕੋਈ ਬਾਤ ਨਾ ਉਹਨਾਂ ਦੀ। ਸਾਰੇ ਮਹੱਲੇ ਦੇ ਉਹਨਾਂ ਦੀ ਵਿਗੜੀ ਓ ਆ। ਬੁੜੀਆਂ ਉਹਨਾਂ ਦੀਆਂ ਟੂਣੇ ਕਰਦੀਆਂ, ਕਦੀ ਕਿਸੇ ਦੇ ਘਰ ਮੂਹਰੇ ਨਾਰੀਅਲ ਰੱਖ ਦਿੰਦੀਆਂ, ਕਦੇ ਕੁਛ, ਲੋ ਤੇ ਪੰਚਾਇਤਾਂ ਹੁੰਦੀਆਂ।
ਦੱਸੋ, ਇਸ ਗੱਲ ਦਾ ਤਾਂ ਭਾਜੀ ਤੁਹਾਨੂੰ ਪਤਾ। ਅਮਰਜੀਤ।
ਹਾਂਜੀ।
ਰਿਸ਼ਤੇ ਕਰਾਣੇ ਤਾਂ ਠੀਕ ਆ, ਦੋ ਸਿਰ ਜੁੜਦੇ ਕਰ ਦੇਣੇ, ਚੰਗੀ ਗੱਲ ਆ, ਪਰ ਜੋੜ ਮੇਲ ਤਾਂ ਦੇਖਿਆ ਕਰੋ, ਬੰਦੇ ਨਿਕੰਮੇ ਬੰਦੇ ਆ ਉਹ।
ਨਹੀਂ ਨਹੀਂ ਭਾਜੀ, ਤੁਸੀਂ ਇਹ ਕਿਹੜੀਆਂ ਗੱਲਾਂ ਕਰਦੇ? ਅਸੀਂ ਤਾਂ ਐਨ ਚੰਗੀ ਤਰ੍ਹਾਂ ਦੇਖ ਸੋਚ ਕੇ, ਪਰਖ ਕੇ, ਬੰਦੇ ਵਧੀਆ ਲੱਭ ਕੇ ਤਾਂ ਅਸੀਂ ਰਿਸ਼ਤਾ ਕਰਾਇਆ।
ਬੰਦੇ ਬਾਹਲੇ ਵਧੀਆ ਆ।
ਕੀ ਵਧੀਆ ਦੇਖਿਆ? ਗੱਡੀਆਂ ਖੜੀਆਂ ਦੇਖ ਲਈਆਂ ਹੋਣੀਆਂ ਤੁਸੀਂ।
ਆਹੋ ਭਾਜੀ, ਕਾਰੋਬਾਰ ਵੀ ਤਕੜਾ ਉਹਨਾਂ ਦਾ।
ਉਹ ਤੂੰ ਜਾਣਦੇ, ਕੰਮ ਲੋਨ ਤੇ ਕੰਮ ਆ, ਗੱਡੀਆਂ ਸਾਰੀਆਂ ਕਿਸ਼ਤਾਂ ਤੇ ਆ ਉਹਨਾਂ ਦੀਆਂ, ਕਿਸ਼ਤਾਂ ਦੇ ਨਹੀਂ ਹੁੰਦੀਆਂ। ਜਦੋਂ ਕਿਤੇ ਕਿਸ਼ਤ ਘਟਦੀ, ਸਾਨੂੰ ਫੋਨ ਕਰਦੇ ਆ, "ਭਾਜੀ ਪੈਸੇ ਭੇਜੋ ਕਿਸ਼ਤ।" ਉਹ ਮੈਂ ਉਹ ਮੁੰਡੇ ਦਾ ਫੁੱਫੜ ਆ ਜਿਹਦਾ ਵਿਆਹ ਆ।
ਮੁੰਡੇ ਦਾ ਫੁੱਫੜ ਆ।
ਉਹ ਨਹੀਂ ਬੰਦੇ ਚੰਗੇ, ਕਿਤੇ ਹੋਰ ਪਾਸੇ ਕਰਾ ਦਿਓ ਆਰਾਮ ਨਾਲ, ਹਲੇ ਵੀ ਤੁਹਾਡੇ ਕੋਲ ਟਾਈਮ ਆ।
ਭਾਜੀ, 17 ਤਰੀਕ ਦਾ ਵਿਆਹ ਆ, ਹੁਣ ਦੱਸ।
ਤਾਂ ਵਿਆਹ ਰੱਖਿਆ, ਹੁਣ ਥੋੜੀ ਭਾਜੀ ਕੁਛ ਹੋਣਾ ਆ।
ਵੀ ਦੇਖੋ, ਆਪਾਂ ਦਾ ਕੰਮ ਸੀ ਤੁਹਾਨੂੰ ਦੱਸਣਾ।
ਅੱਛਾ ਜੀ।
ਹੁਣ ਜੇ ਤੁਸੀਂ ਉਲਾਂਭਾ ਲੈਣਾ, ਕੁੱਟ ਖਾਣੀ ਆ, ਕੱਲ੍ਹ ਨੂੰ ਕੁੜੀ ਸਾਰੀ ਜ਼ਿੰਦਗੀ ਤੁਹਾਨੂੰ ਉਲਾਂਭਾ ਦੋਗੇ, ਫਿਰ ਦੇਖੀ ਜਾਓ। ਸਾਰਾ ਟੱਬਰ ਐਨਾ ਉਹ ਭੈੜਾ, ਨਹਾਉਂਦੀਆਂ ਬੁੜੀਆਂ ਚੱਜ ਨਾਲ ਉਹਨਾਂ ਦੀਆਂ ਨਾ। ਕੁੜੀ ਉੱਥੇ ਵਿਚਾਰੀ ਜੂਆਂ ਕੱਢਦੀ ਮਰ ਜੂ ਨਿਆਣਿਆਂ ਦੇ, ਨਾ ਆਪ ਨਹਾਉਂਦੇ ਨਾ ਉਹ ਨਿਆਣਿਆਂ ਨੂੰ ਨਹਾਉਂਦੇ ਆ।
ਅਮਰਜੀਤ, ਐਦੇ ਚੰਗੇ ਆ ਬੰਦੇ ਉਹ?
ਸੁੱਤੇ ਪਿਆਂ ਨੂੰ ਐਦੇ
ਭਾਜੀ ਬੜੇ ਵਧੀਆ ਸਾਫ਼ ਸੁਥਰੇ ਆ।
ਉਹ ਐਦੇ ਸੁੱਤੇ ਪਿਆਂ ਨੂੰ ਉਠਾਲ ਕੇ ਮੂੰਹ ਚੋਪੜ ਕੇ ਨਿਆਣਿਆਂ ਨੂੰ ਭੇਜ ਦਿੰਦੇ, ਨਾ ਸਿਰ ਵਾਹੁੰਦੀਆਂ ਚੱਜ ਨਾਲ ਨਾ ਬਾਤ ਤਾਂ, ਪਤਾ ਨਹੀਂ ਤੁਸੀਂ ਕੀ ਦੇਖ ਲਿਆ। ਹਲੇ ਵੀ ਸੋਚ ਲਓ।
ਮੇਰੀ ਗੱਲ ਸੁਣੋ, ਗੱਲ ਕਰੀਏ ਆਪਾਂ ਫੋਨ ਤੇ ਕਿਸੇ ਵੇਲੇ?
ਆਹੋ, ਫੋਨ ਤੇ ਗੱਲ ਕਰ ਲਾ ਉਹਨਾਂ ਨਾਲ।
ਕਰਨੀ ਪੈਣੀ ਆ।
ਉਹ ਹੁਣ ਏਦਾਂ ਨਾ ਦੱਸ ਦਿਓ ਵੀ ਮੈਂ ਇੱਥੇ ਆਇਆ।
ਤੁਸੀਂ ਭਾਜੀ ਕਿੱਦਾਂ, ਮਤਲਬ ਤੁਸੀਂ ਉਹਦੇ ਫੁੱਫੜ ਆ ਮੁੰਡੇ ਦੇ?
ਉਹ ਮੇਰੇ ਨਾਲ ਤਾਂ ਰੋਜ਼ ਹੁੰਦੀ ਆ, ਮੈਂ ਉੱਥੇ ਕਿੱਥੇ ਜਾਨਾ? ਕਿਤੇ ਦੋ ਚੌਂ ਸਾਲੀਂ ਪਤੇ ਮਾੜਾ ਮੋਟਾ ਚੱਲ ਗਿਆ, ਚੱਲ ਗਿਆ, ਮੈਂ ਨਹੀਂ ਜਾਂਦਾ। ਉਹਨਾਂ ਨੂੰ ਮਿਲਣ ਵਰਤਣ ਦਾ ਨਹੀਂ ਪਤਾ। ਆਏ ਗਏ ਨੂੰ ਨਾ ਚਾਹ ਨਾ ਪਾਣੀ ਨਾ।
ਸਾਡੀ ਤਾਂ ਭਾਜੀ ਸੇਵਾ ਫੁੱਲ ਕਰਦੇ ਆ ਉਹ।
ਪਤਾ ਨਹੀਂ ਤੁਹਾਡੀ ਕਿੱਦਾਂ ਕਰਦੇ ਆ, ਸਾਨੂੰ ਤਾਂ ਕੋਈ ਪਤਾ ਨਹੀਂ।
ਕਿਤੇ ਰਿਸ਼ਤਾ
ਕਦੀ ਪੈਗ ਨਹੀਂ ਲਾਉਂਦੇ, ਕਦੀ ਕੁਛ ਨਹੀਂ।
ਕੀ ਪਤਾ।
ਨਾ ਕਦੀ ਨਾ ਪੈਗ ਨਾ ਸ਼ੈਗ, ਕਦੀ ਉਹ ਨਹੀਂ ਕਰਦੇ, ਆਪਣੀ ਕੋਲੋਂ ਜਾ ਕੇ ਪੀ ਕੇ ਮੁੜ ਕੇ ਆ ਜਾਈਦਾ।
ਭਾਜੀ, ਕਿਤੇ 10 ਦਿਨ ਪਹਿਲਾਂ ਮਿਲ ਜਾਂਦੇ ਤਾਂ ਅਸੀਂ ਜਵਾਬ ਦਵਾ ਦੇਣਾ, ਅਸੀਂ ਕਰਾਉਣਾ ਨਹੀਂ।
ਹਲੇ ਵੀ ਦੇਖ ਲਓ ਤੁਸੀਂ, ਮੇਰੀ ਗੱਲ ਸਲਾਹ ਕਰ ਲਓ ਤੁਸੀਂ, ਮੈਂ ਤੁਹਾਨੂੰ ਦੱਸਾਂ ਹਲੇ ਵੀ। ਬਾਥਰੂਮ ਕਿੱਧਰ ਭਲਾ?
ਇੱਧਰ ਆ ਭਾਜੀ। ਅਮਰਜੀਤ।
ਹਾਂਜੀ।
ਆਪਾਂ ਤਾਂ ਕਸੂਤੇ ਫਸ ਗਏ।
ਲੈ ਹੋਰ ਕੀ, ਅਸੀਂ ਤਾਂ ਚੰਗੇ ਭਲੇ ਦੇਖੇ, ਉਹ ਬੜਾ ਵਧੀਆ ਰਿਸ਼ਤਾ ਕੀਤਾ ਆ।
ਹਾਂਜੀ।
ਇਹ ਹੋਊਗਾ ਉਹਦਾ ਕੌਣ ਫੁੱਫੜ ਲੱਗਦਾ ਤੁਹਾਨੂੰ ਇਹ? ਮੈਨੂੰ ਤਾਂ ਕੋਈ ਸ਼ਰਾਬੀ ਕਬਾਬੀ ਲੱਗਦਾ ਆ।
ਉਹ ਨਹੀਂ, ਨਹੀਂ।
ਉਹ ਸ਼ਰਾਬ ਸ਼ਰੂਬ ਉਹਨੇ ਪਿਲਾਈ ਨਹੀਂ ਹੋਣੀ, ਤਾਂ ਇੱਥੇ ਨੂੰ ਆ ਗਿਆ ਹੋਣਾ, ਕਹਿੰਦਾ ਹੋਣਾ ਮੈਂ ਭਾਨੀ ਮਾਰਿਆ ਨਹੀਂ ਜਾ ਕੇ, ਇਹਨੂੰ ਖੁਸ਼ ਨਹੀਂ ਕੀਤਾ ਹੋਣਾ, ਬੋਤਲ ਨਹੀਂ ਦਿੱਤੀ ਹੋਣੀ।
ਨਹੀਂ ਅਮਰਜੀਤ, ਮਿੰਟਾਂ 'ਚ ਟੈਨਸ਼ਨ ਪੈ ਗਈ। ਪਿੰਡ ਵਾਲਿਆਂ ਨੇ ਤਾਂ ਗਾਲਾਂ ਕੱਢਣੀਆਂ।
ਉਹ ਨਹੀਂ, ਤੁਸੀਂ ਟੈਨਸ਼ਨ ਨਾ ਪਾਓ।
ਕਹਿਣਾ ਸਾਲੇ ਵੱਡੇ ਵਿਚੋਲੇ ਬਣੀ ਫਿਰਦੇ ਆ, ਕਹਿਣਾ ਰਿਸ਼ਤਾ ਕਹਿਣਾ ਮਾੜੇ ਘਰ ਕਰਾਤਾ ਕੁੜੀ ਦਾ।
ਉਹ ਇਹ ਹੈਗਾ ਸ਼ਰਾਬੀ, ਸ਼ਰਾਬ ਸ਼ਰੂਬ ਉਹਨੇ ਪੈਗ ਲਵਾਇਆ ਨਹੀਂ ਹੋਣਾ, ਇਹ ਤਾਂ ਕਰਕੇ ਗੁੱਸੇ ਹੋ ਕੇ ਉਹਨਾਂ ਦੇ ਨਾਲ ਇੱਥੇ ਨੂੰ ਆ ਗਿਆ ਹੋਣਾ ਆਪਣੇ ਕੋਲ।
ਉਹ ਪੜ੍ਹਿਆ ਲਿਖਿਆ ਬੰਦਾ ਲੱਗਦਾ, ਮੈਨੂੰ ਨਹੀਂ ਲੱਗਦਾ ਸ਼ਰਾਬ ਸ਼ਰੂਬ ਪੀਂਦਾ ਹੋਊਗਾ ਇਹ। ਹਾਂ, ਮੈਨੂੰ ਤਾਂ ਬੰਦਾ ਵਧੀਆ ਲੱਗਦਾ, ਜਿਹਦਾ ਦਾੜ੍ਹੀ ਦੂੜੀ ਰੱਖੀ ਹੋ, ਪੱਗ ਪੁੱਗ ਬੰਨ੍ਹੀ ਆ, ਟੌਰ ਦੇਖਦਾ ਕਿੰਨੀ ਆ। ਸ਼ਰਾਬੀਆਂ ਦੀ ਇੰਨੀ ਟੌਰ ਕਿੱਥੇ ਹੁੰਦੀ ਆ?
ਉਹ ਕੱਢ ਲੈਂਦੇ ਹੁੰਦੇ ਆ ਸ਼ਰਾਬੀ ਟੌਰਾਂ, ਜਦੋਂ ਨਹੀਂ ਪੀਤੀ ਉਹ ਹੁੰਦੀ।
ਤੂੰ ਏਦਾਂ ਕਰ, ਮੇਰਾ ਤਾਂ ਦਿਲ ਲੱਗ ਪਿਆ ਘਟਣ, ਤੂੰ ਫੋਨ ਕਰ ਉਹਨਾਂ ਨੂੰ।
ਆ ਫੋਨ ਦੇਖਦੇ ਆ ਲਾ ਕੇ, ਲਿਓ, ਮੇਰੇ ਕੋਲ ਭੈਣ ਜੀ ਦਾ ਨੰਬਰ ਹੈਗਾ, ਉਹਨਾਂ ਨਾਲ ਗੱਲ ਕਰ ਲੈਂਦੀ ਆ ਮੈਂ। ਆਹੋ, ਦੇਖਦੀ ਆ ਪੁੱਛ ਕੇ।
ਅਮਰਜੀਤ, ਫੋਨ।
ਆ ਦੇਖਦੀ ਆ ਲਾ ਕੇ।
ਹੋਰ ਇਹਦਾ ਹੋਰ ਹੀ ਬਿਪਤਾ ਪੈ ਗਈ, ਦੱਸ ਹੈਂ।
ਹੋਰ ਕੀ, ਪੰਗਾ ਹੀ ਪਾਤਾ ਇਹਨੇ
ਤਾਂ। ਅਗਲੇ ਨੇ ਸਾਡਾ ਧੂੰਆਂ ਕੱਢ ਦੇਣਾ ਹੈ।
ਚਲ ਚੁੱਪ ਕਰੋ ਤੁਸੀਂ। ਹੈਲੋ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਭੈਣ ਜੀ, ਤੁਸੀਂ ਕੌਣ ਬੋਲਦੇ?
ਗੜ੍ਹਸ਼ੰਕਰ ਤੋਂ ਬੋਲਦੇ ਆਂ।
ਅੱਛਾ ਜੀ।
ਤੁਸੀਂ ਕੌਣ?
ਬਲਜੀਤੇ ਭਾਜੀ ਨਾਲ ਤਾਂ ਗੱਲ ਕਰਾਇਓ।
ਉਹ ਤਾਂ ਹੈ ਨਹੀਂ ਗੇ ਭੈਣ ਜੀ, ਮੈਂ ਉਹਨਾਂ ਦੀ ਸਿਸਟਰ ਬੋਲਦੀ ਹਾਂ, ਦੱਸੋ ਤੁਸੀਂ ਕੌਣ?
ਮੈਂ ਨਾ ਵਿਚੋਲਣ ਬੋਲਦੀ ਆ ਮੁੰਡੇ ਦੀ, ਜਿਹੜਾ ਤੁਹਾਡੇ ਕਾਕੇ ਦਾ ਰਿਸ਼ਤਾ ਨੀ ਕੀਤਾ, ਵਿਆਹ ਆ 17, 18 ਤਰੀਕ ਨੂੰ।
ਹਾਂਜੀ, ਹਾਂਜੀ, ਹਾਂਜੀ।
ਭੈਣ ਜੀ, ਸਾਨੂੰ ਤਾਂ ਇੱਥੇ ਹੋਰੇ ਚੱਕਰਾਂ 'ਚ ਪਾਤਾ ਤੁਸੀਂ।
ਹੈਂ, ਹੋਰ ਚੱਕਰਾਂ 'ਚ ਕੀ ਗੱਲ ਹੋ ਗਈ?
ਤੁਹਾਡੇ ਬਾਰੇ ਤਾਂ ਸਾਨੂੰ ਹੁਣ ਹੋਰੇ ਗੱਲਾਂ ਪਤਾ ਲੱਗਦੀਆਂ, ਤੁਸੀਂ ਸਾਨੂੰ ਦੱਸਿਆ ਹੀ ਨਹੀਂ ਪਹਿਲਾਂ ਵਿਚਲੀ ਗੱਲ ਤਾਂ।
ਗੱਲ ਤਾਂ ਦੱਸੋ, ਕੀ ਹੋ ਗਈ?
ਭੈਣ ਜੀ, ਤੁਹਾਨੂੰ ਮੈਂ ਕੀ ਦੱਸਾਂ, ਸਾਨੂੰ ਤਾਂ ਇੰਨੀ ਟੈਨਸ਼ਨ ਪਈ ਓ ਆ। ਇੱਥੇ ਤੁਹਾਡੇ ਕੋਈ ਬੰਦਾ ਆ ਕੇ ਇੱਥੇ ਗੱਲਾਂ ਕਰਨ ਡਿਆ ਤੁਹਾਡੀਆਂ, ਕਹਿੰਦਾ ਵੀ ਉਹ ਤਾਂ ਬੰਦੇ ਨਹੀਂ ਚੰਗੇ ਹੈਗੇ।
ਹੈਂ, ਬੰਦਾ? ਕਿਹੜਾ ਬੰਦਾ ਆਇਆ ਹੋਇਆ ਸਾਡੇ ਵੱਲੋਂ?
ਪਤਾ ਨਹੀਂ, ਕਹਿੰਦਾ ਮੈਂ ਫੁੱਫੜ ਆ।
ਕਹਿੰਦਾ ਗੰਦੇ ਬੰਦੇ ਆ, ਨਹਾਉਂਦੇ ਵੀ ਨਹੀਂ ਗੇ।
ਅਗਲਾ ਤਾਂ ਕਹਿੰਦਾ ਮੈਨੂੰ ਕੁੜੀ ਵਾਲਿਆਂ ਦੇ ਘਰ ਲੈ ਕੇ ਚੱਲੋ ਤੁਸੀਂ।
ਦੱਸ, ਕੌਣ ਆਇਆ ਹੋਇਆ? ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਫੋਟੋ ਭੇਜਦੀ ਆਂ, ਦੱਸਿਓ ਮੈਨੂੰ ਆਹੀ ਬੰਦਾ ਏ?
ਅੱਛਾ।
ਆਹ ਦੇਖੋ, ਤੁਹਾਡੇ WhatsApp ਤੇ ਆ ਗਈ, ਦੇਖੋ ਤਾਂ ਜਰਾ ਫੋਟੋ ਕੱਢ ਕੇ।
ਦੇਖ ਤਾਂ ਜਰਾ।
ਠੀਕ। ਇਹ ਆ, ਇਹੀ ਆ। ਹਾਂਜੀ, ਹਾਂਜੀ ਭੈਣ ਜੀ, ਇਹੀ ਆ ਬੰਦਾ।
ਹਾਂਜੀ, ਉਹ ਭੈਣ ਜੀ, ਉਹ ਮੁੰਡੇ ਦਾ ਫੁੱਫੜ ਆ।
ਹਾਂਜੀ, ਹਾਂਜੀ।
ਘਰ ਵਾਲਾ ਏ।
ਫੁੱਫੜ ਕਹਿੰਦਾ ਹੈ, ਕਹਿੰਦਾ ਮੈਂ ਮੁੰਡੇ ਦਾ ਫੁੱਫੜ ਆ।
ਮੇਰਾ ਘਰ ਵਾਲਾ ਏ।
ਅੱਛਾ ਜੀ।
ਉਹ ਬਸ ਕੋਈ ਗੱਲ ਨਹੀਂ ਭੈਣ ਜੀ, ਉਹ ਕੱਲ੍ਹ ਦੇ ਅਸੀਂ ਇੱਥੇ ਆਏ ਹੋਏ ਆਂ।
ਹਾਂਜੀ।
ਰਾਤੀ ਪੀਤੀ ਖਾਧੀ ਹੋਈ ਸੀਗੀ, ਹੋਰ ਮੰਗਦੇ ਸੀਗੇ।
ਅੱਛਾ ਜੀ।
ਭਾਜੀ ਹੋਣਾਂ ਨੇ ਕੀਤੀ ਨਹੀਂ, ਦਿੱਤੀ ਨਹੀਂ ਹੋਰ। ਉਹ ਏਸੇ ਮਾਰੇ ਰੁੱਸ ਕੇ ਚਲੇ ਗਏ, ਅੱਜ ਇੱਧਰ ਨੂੰ ਆ ਗਏ ਹੋਣੇ ਆ।
ਠੀਕ ਆ, ਠੀਕ ਆ। ਤਾਂ ਹੀ ਫਿਰ ਅਸੀਂ ਤਾਂ ਇੱਥੇ ਭੈਣ ਜੀ ਚੱਕਰਾਂ 'ਚ ਪਏ ਆ ਵੀ ਪਤਾ ਨਹੀਂ ਤਾਂ ਸੱਚੀ ਏਦਾਂ ਦੀ ਕੋਈ ਗੱਲ ਆ ਜਿੱਦਾਂ ਉਹ ਦੱਸਦੇ ਆ।
ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਭਾਜੀ ਨੂੰ ਕਹੋ ਇਹਨਾਂ ਦਾ ਇੱਥੇ ਇੱਕ ਅੱਧਾ ਪੈਗ ਪੁੱਗ ਲਵਾ ਦਿਓ, ਦੇਖੋ ਤਾਂ ਹੁਣੇ ਸਿਫਤਾਂ ਕਰਨੀਆਂ ਇਹਨਾਂ ਨੇ।
ਨਹੀਂ ਭੈਣ ਜੀ, ਮੈਂ ਤਾਂ ਅੱਗੇ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਮੈਨੂੰ ਤਾਂ ਕੋਈ ਸ਼ਰਾਬੀ ਜਿਹਾ ਲੱਗਦਾ ਹੈ ਵੀ ਫੁੱਫੜ ਅਕਸਰ ਜ਼ਿਆਦਾਤਰ ਸ਼ਰਾਬੀ ਸ਼ਰੂਬੀ ਹੁੰਦੇ ਆ।
ਉਹ ਨਹੀਂ ਨਹੀਂ ਭੈਣ ਜੀ, ਸ਼ਰਾਬੀ ਵੀ ਹੈ, ਟੌਰ ਵੀ ਬਥੇਰੀ ਕੱਢਦੇ ਆ।
ਆਹੋ, ਇਹ ਕਹਿੰਦੇ ਟੌਰ ਤਾਂ ਕਹਿੰਦੇ ਐਨੀ ਕੱਢੀ, ਉਹ ਕਹਿੰਦੇ ਮੈਨੂੰ ਤਾਂ ਲੱਗਦਾ ਨਹੀਂ ਸ਼ਰਾਬ ਸ਼ਰੂਬ ਪੀਣ ਵਾਲਾ ਬੰਦਾ।
ਭਾਜੀ ਪੀ ਲੈਂਦੇ ਆ ਮਾੜੀ ਮੋਟੀ?
ਹਾਂਜੀ, ਮਾੜੀ ਮੋਟੀ ਪੀ ਪੂ ਲੈਂਦੇ ਆ।
ਚਲੋ ਤੁਸੀਂ ਏਦਾਂ ਕਰੋ, ਤੁਹਾਨੂੰ ਕਹਿੰਦੇ ਹੋਣੇ ਮੈਨੂੰ ਕੁੜੀ ਵਾਲਿਆਂ ਦੇ ਘਰ ਲੈ ਕੇ ਚੱਲੋ।
ਹਾਂਜੀ ਹਾਂਜੀ, ਉਹਨਾਂ ਨੇ ਤਾਂ ਸਾਨੂੰ ਜ਼ੋਰ ਪਾਇਆ, ਕਹਿੰਦੇ ਮੈਨੂੰ ਲੈ ਕੇ ਚੱਲੋ ਤੁਸੀਂ ਕੁੜੀ ਵਾਲਿਆਂ ਦੇ।
ਛੱਡੋ ਪਰਾਂ, ਇਹਨਾਂ ਨੂੰ ਕਿਤੇ ਨਾ ਲੈ ਕੇ ਜਾਇਓ, ਭਾਜੀ ਨੂੰ ਕਹੋ ਇੱਥੇ ਦੋ ਕੁ ਗਲਾਸੀਆਂ ਲਵਾ ਦੇਣ।
ਅੱਛਾ ਜੀ।
ਤਾਂ ਫੇਰ ਸਿਫਤਾਂ ਕਰਦੇ ਤੁਹਾਨੂੰ ਮੁੰਡੇ ਦੀਆਂ।
ਠੀਕ ਆ, ਇਹ ਚੱਕਰ ਆ ਹੈਂ ਫਿਰ ਪਿਆ।
ਹਾਂ, ਦੇਖਿਓ ਫਿਰ।
ਕੋਈ ਨਹੀਂ, ਠੀਕ ਆ ਫਿਰ, ਹੁਣ ਸਾਨੂੰ ਸਮਝ ਲੱਗ ਗਈ।
ਹਾਂਜੀ ਹਾਂਜੀ, ਕੋਈ ਟੈਨਸ਼ਨ ਨਾ ਲਓ ਤੁਸੀਂ, ਬਹੁਤ ਵਧੀਆ ਘਰ ਪਰਿਵਾਰ ਸਭ ਵਧੀਆ ਏ।
ਕੀ ਚੱਕਰ। ਅੱਛਾ ਅੱਛਾ, ਠੀਕ ਆ, ਅਸੀਂ ਤਾਂ ਚੱਕਰਾਂ 'ਚ ਪੈ ਗਏ।
ਸਾਨੂੰ ਹੁਣੇ ਦੱਸ ਦਿਓ।
ਨਹੀਂ ਨਹੀਂ, ਤੁਸੀਂ ਭੈਣ ਜੀ ਕੋਈ ਟੈਨਸ਼ਨ ਨਾ ਲਓ, ਵਿਆਹ ਦੀ ਤਿਆਰੀ ਕਰੋ।
ਠੀਕ ਆ ਜੀ।
ਇਹਨਾਂ ਨੂੰ ਆ ਲੈਣ ਦਿਓ, ਰਾਤੀ ਇੱਥੇ ਖੱਪ ਪਾਉਂਦੇ ਸੀ, ਅੱਜ ਉੱਧਰ ਚਲੇ ਗਏ।
ਹਾਂਜੀ ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਚਲੋ ਠੀਕ ਆ ਭੈਣ ਜੀ ਫਿਰ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਸਤਿ ਸ਼੍ਰੀ ਅਕਾਲ। ਦੇਖਿਆ, ਉਹੀ ਗੱਲ ਨਿਕਲੀ। ਤੁਹਾਨੂੰ ਤਾਂ ਮੈਂ ਪਹਿਲੇ ਦੱਸੀ ਜਾਂਦੀ, ਮੈਂ ਕਿਹਾ ਮੈਨੂੰ ਤਾਂ ਸ਼ਰਾਬੀ ਲੱਗਦਾ ਆ ਫੁੱਫੜ ਇਹ।
ਉਹ ਲੱਗਦਾ ਤਾਂ ਹੈ ਨਹੀਂ, ਮੈਨੂੰ ਤਾਂ ਏਦਾਂ ਲੱਗਦਾ ਵੀ ਜਿੱਦਾਂ ਬੰਦਾ ਹੀ ਬਹੁਤ ਭਲਾ।
ਉਹਨਾਂ ਨੇ ਆਪ ਦੱਸਿਆ, ਉਹਦੀ ਘਰ ਵਾਲੀ ਨੇ, ਕਹਿੰਦੀ ਕੋਈ ਗੱਲ ਨਹੀਂ ਹੈਗੀ, ਕਹਿੰਦੀ ਇੱਥੇ ਰਾਤੀ ਘੱਟ ਪਲਾਈ ਆ, ਭਾਜੀ ਹੁਣੀ ਉੱਥੇ ਗਏ ਓ ਆ ਇਹ, ਕਹਿੰਦੀ ਗੜ੍ਹਸ਼ੰਕਰ, ਕਹਿੰਦੀ ਦੋ ਪੈਗ ਲਵਾ ਦਿਓ, ਕਹਿੰਦੀ ਦੇਖਿਓ ਫਿਰ ਸਿਫਤਾਂ ਕਰਦਾ ਇਹ।
ਅੱਛਾ।
ਆਹੋ।
ਅਬੇ ਪੰਪ ਦਿੰਨੇ ਆ ਇਹਨੂੰ ਫਿਰ।
ਕਹਿੰਦੀ ਕੋਈ ਗੱਲ ਨਹੀਂ ਹੈਗੀ। ਆਹੋ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਚੱਲ ਕੋਈ
ਵੀ ਘਰ-ਬਾਰ ਬੰਦੇ ਸਾਰੇ ਵਧੀਆ ਹੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਹਿੰਦੇ।
ਆਉਂਦੇ ਆ ਤਾਂ।
ਆਹੋ, ਆਉਂਦੇ ਆ ਤਾਂ ਇੱਥੇ ਪੈਗ ਲਵਾ ਦਿਓ ਦੋ, ਪਈ ਹੋਣੀ ਆ ਤੁਹਾਡੇ ਕੋਲ।
ਹਾਂ, ਹੈਗੀ ਆ, ਲਵਾਨੇ।
ਆਹੋ, ਬਸ ਫਿਰ ਇੱਦਾਂ ਹੀ ਕਰੋ ਤੁਸੀਂ।
ਪੈਗ ਪੈਗ ਦੇ ਚੱਕਰ 'ਚ ਹੋਰੇ ਨਾ ਆਪਾਂ ਪਿੰਡ ਵਾਲਿਆਂ ਤੋਂ ਜੁੱਤੀਆਂ ਖਾਂਦੇ ਰਹਿ ਜਾਈਏ।
ਆਹੋ। ਨਹੀਂ, ਨਹੀਂ, ਉਹ ਕਹਿੰਦੇ ਤੁਸੀਂ ਘਬਰਾਓ ਨਾ।
ਪਤਾ ਕਰਕੇ ਦੇਖ ਲਾ ਤੂੰ।
ਨਹੀਂ, ਨਹੀਂ, ਦੱਸ, ਉਹਨੇ ਹੁਣ ਆਪ ਸਾਨੂੰ ਯਕੀਨ ਦਵਾਇਆ ਸਾਰਾ। ਕਹਿੰਦੇ ਤੁਸੀਂ ਘਬਰਾਓ ਨਾ।
ਚੱਲ ਠੀਕ ਆ, ਕੋਈ ਨਹੀਂ। ਹਾਂਜੀ।
ਉਹ ਮੈਂ ਕਿਹਾ ਗੱਲ ਸੁਣੋ।
ਹਾਂਜੀ।
ਭਾਈ ਸਾਹਿਬ, ਤੁਸੀਂ ਏਦਾਂ ਕਰੋ, ਲੜਕੀ ਵਾਲਿਆਂ ਦੇ ਘਰ ਮੈਨੂੰ ਲੈ ਕੇ ਚੱਲੋ, ਜੇ ਤੁਹਾਨੂੰ ਡਰ ਲੱਗਦਾ ਨਾ, ਮੈਂ ਆਪ ਸਾਰੀਆਂ ਕਰਤੂਤਾਂ ਦੱਸਦਾ ਉਹਨਾਂ ਦੀਆਂ।
ਨਾ, ਕੋਈ ਗੱਲ ਨਹੀਂ ਭਾਜੀ, ਅਸੀਂ ਆਪੇ, ਤੁਸੀਂ ਸਾਨੂੰ ਦੱਸ ਦਿੱਤਾ, ਅਸੀਂ ਆਪੇ ਜਵਾਬ ਦੇ ਦੇਣਾ।
ਹਾਂ, ਨਹੀਂ ਨਹੀਂ, ਐਵੇਂ ਘਬਰਾਉਣ ਦੀ ਲੋੜ ਨਹੀਂ, ਮੈਂ ਨਾਲ ਆ ਤੁਹਾਡੇ।
ਕੋਈ ਗੱਲ ਨਹੀਂ ਭਾਜੀ, ਅਸੀਂ
ਮੈਂ ਸਾਹਮਣੇ ਕਹਿ ਕੇ ਕਹੂੰਗਾ, ਆਪਾਂ ਭਾਨੀ ਉੱਦਾਂ ਥੋੜਾ ਮਾਰਨੀ, ਸਾਹਮਣੇ ਕਹੂੰਗਾ ਮੈਂ ਉਹਨਾਂ ਦੀਆਂ ਕਰਤੂਤਾਂ।
ਤੁਸੀਂ ਸਾਨੂੰ ਦੱਸ ਦਿੱਤਾ, ਅਸੀਂ ਜਵਾਬ ਦੇ ਦੇਣਾ ਹੈ।
ਹਾਂ।
ਅਸੀਂ ਆਪੇ ਦੇ ਦੇਣਾ।
ਬਸ ਠੀਕ ਆ, ਜੇ ਡਰ ਲੱਗਦਾ ਮੈਂ ਚੱਲ ਜਾਂਦਾ ਕੁੜੀ ਵਾਲਿਆਂ ਦੇ ਘਰ।
ਨਹੀਂ, ਹੋਰ ਭਾਜੀ, ਤਾਂ ਪੈਗ ਪੁਗ ਲਾ ਲੈਂਦੇ ਆ।
ਨਾ ਨਾ, ਪੈਗ ਮਾੜਾ ਮੋਟਾ ਕਹੇ, ਜ਼ਿਆਦਾ ਨਹੀਂ। ਨਾ ਨਾ।
ਥੋੜਾ ਜਿਹਾ ਤਾਂ ਮੈਂ ਵੀ ਚੋਰੀ ਲਾਉਣਾ ਆ, ਮੈਂ ਕਿਹੜਾ ਦੱਸਦਾ ਘਰਦਿਆਂ ਨੂੰ।
ਟਾਈਮ ਤਾਂ ਹੋਇਆ ਉਦਾਂ, ਪਰ ਕੋਈ ਨਹੀਂ, ਮੈਂ ਉੱਥੇ ਜਾ ਕੇ ਲਾ ਲੈਣੀ ਬੱਸ ਅੱਡੇ।
ਨਾ, ਕੋਈ ਗੱਲ ਨਹੀਂ, ਬੈਠੋ ਤੁਸੀਂ।
ਉਹ ਨਹੀਂ, ਭੈਣ ਜੀ ਨਹੀਂ ਕਹੂਗੇ ਲੈ।
ਉਹ ਪਰੇ ਆ, ਉਹਨਾਂ ਨੂੰ ਬੜਾ ਪਤਾ ਲੱਗਣਾ, ਆਪਾਂ ਮਾਲਕ ਦੇਣੀ ਪਾਣੀ ਦੇ ਵਿੱਚ ਪਾ ਕੇ ਲਿਆ ਕੇ। ਆਪਾਂ ਲਿਆਉਣੀ ਹੈ ਖੱਦਰ ਦੇ ਗਲਾਸ 'ਚ ਆ, ਸਟੀਲ ਦੇ ਗਲਾਸ 'ਚ ਲਿਆਉਣੀ, ਗਲਾਸੀ 'ਚ ਲਿਆਉਣੀ ਨਹੀਂ ਹੈਗੀ।
ਹਲਕਾ ਜਿਹਾ ਲਿਆ, ਹਲਕਾ।
ਹਲਕਾ ਜਿਹਾ, ਕੋਈ ਗੱਲ ਨਹੀਂ।
ਹਲਕਾ ਜਿਹਾ।
ਕੋਈ ਗੱਲ ਹੀ ਨਹੀਂ, ਮੈਂ ਕਿਹਾ।
ਹਾਂ।
ਉਹ ਤਾਂ ਭਾਜੀ।
ਵੈਸੇ ਉਦਾਂ ਗੱਲ ਹੈਗੀ ਆ, ਬੰਦਿਆਂ ਦਾ ਮਿਲ ਕੇ ਪਤਾ ਲੱਗਦਾ। ਬੰਦੇ ਬਹੁਤ ਵਧੀਆ ਤੁਸੀਂ, ਮੈਂ ਦੇਖ ਲਿਆ, ਤੁਸੀਂ ਜੇ ਰਿਸ਼ਤੇ ਕਰਾਉਂਦੇ ਆ, ਦੇਖ ਕੇ ਕਰਾਉਂਦੇ ਹੋਣੇ ਆ, ਪਰ ਆਹ ਬੰਦਾ ਨਹੀਂ ਸਾਡੇ ਉੱਥੇ ਤਾਂ ਤੁਸੀਂ ਫਸ ਗਏ।
ਨਹੀਂ ਭਾਜੀ।
ਉਹ ਤੁਸੀਂ ਉੱਧਰੋਂ ਕਰਾਓ, ਮੈਂ ਮੁੰਡਾ ਹੋਰ ਦੱਸ ਦੂੰ ਤੁਹਾਨੂੰ, ਵਧੀਆ ਦੱਸੂੰ ਆਪਣੇ ਪਰ।
ਕੋਈ ਗੱਲ ਨਹੀਂ, ਅਸੀਂ ਜਵਾਬ ਦਵਾ ਦੇਣਾ, ਤੁਸੀਂ ਘਬਰਾਓ ਨਾ।
ਕਰ ਲੈਣ ਕੋਈ।
ਥੋੜਾ ਜਿਹਾ ਹੋਰ ਛੋਟਾ ਜਿਹਾ।
ਚੱਲ ਤੇ। ਨਹੀਂ ਯਾਰ।
ਲਾ ਲਓ।
ਨਹੀਂ।
ਪਤਾ ਨਹੀਂ ਲੱਗਣਾ ਉੱਥੇ, ਘਰ ਦੇ ਤਾਂ ਪਰੇ ਹੀ ਆ।
ਉਹ ਆਊਟ ਨਾ ਹੋ ਜਾਈਏ।
ਉਹ ਨਹੀਂ।
ਚਲੋ।
ਇੱਕ ਇੱਕ ਥੋੜਾ।
ਲਿਓ ਫਿਰ।
ਚੀਜ਼ ਬਹੁਤ ਖਰੀ ਆ, ਹੱਥ ਦੀ ਕੱਢੀ ਹੋਈ ਨਾ। ਹਾਂ। ਤੁਸੀਂ ਵੀ ਸ਼ੌਕੀਨ ਲੱਗਦੇ ਆ।
ਆਹੋ, ਸਾਡੇ ਰਿਸ਼ਤੇਦਾਰਾਂ ਨੇ ਮੁੰਡਾ।
ਹਾਂ, ਆਇਓ ਤੁਸੀਂ ਕਿਤੇ।
ਕੋਈ ਗੱਲ ਨਹੀਂ।
ਆਪਾਂ ਵੀ ਉੱਥੇ ਲਵਾਂਗੇ ਤੁਹਾਨੂੰ। ਆਇਓ ਤੁਸੀਂ ਕਿਤੇ।
ਲਾ ਲਓ, ਖਲਾਸੀ ਕਰਕੇ ਬੇਲੀ ਭਰੀ ਰੱਖੀ ਹੈ।
ਮੈਂ ਨਜ਼ਾਰੇ ਬੰਦੇ। ਹਾਂ।
ਭਾਜੀ, ਵੈਸੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਦੱਸ ਦਿੱਤਾ।
ਦੇਖੋ, ਆਪਾਂ ਕਿਸੇ ਦਾ ਨੁਕਸਾਨ ਕਰਾ ਕੇ ਆਪਾਂ ਰਾਜ਼ੀ ਥੋੜ੍ਹਾ। ਹਾਂ, ਆਪਾਂ ਦੱਸਣ ਆਏ ਆਂ ਤੁਹਾਨੂੰ।
ਇਹ ਤਾਂ ਗੱਲ ਤੁਹਾਡੀ ਠੀਕ ਆ।
ਉਹ ਤੁਸੀਂ ਤਾਂ ਬੰਦੇ ਹੀ ਹੀਰੇ ਨਿਕਲੇ, ਹੀਰੇ।
ਕੋਈ ਨਹੀਂ।
ਹਾਂ।
ਅਮਰਜੀਤ।
ਇੱਦਾਂ ਦੇ ਹੀਰੇ ਬੰਦੇ ਲੱਭਦੇ? ਕਿੱਥੇ ਉਹ ਨੰਗ।
ਆ ਲਿਆ ਚੱਕ ਕੇ।
ਰਿਸ਼ਤੇਦਾਰ ਮੇਰੇ ਨੰਗ।
ਖਾਤਾ ਲਿਆ ਚੱਕ ਕੇ, ਕਾਪੀ ਚੱਕ ਕੇ ਲਿਆ ਜੇ ਤੇ
ਕਿੱਥੇ ਨੰਗਾਂ ਦੇ ਕੁੜੀ ਵਿਆਹੁਣ ਲੱਗੇ ਸੀ। ਭਾਜੀ।
ਹਾਂਜੀ।
ਬੰਦੇ ਬਹੁਤ ਵਧੀਆ ਤੁਸੀਂ, ਬਹੁਤ ਵਧੀਆ।
ਕੋਈ ਨਹੀਂ, ਅੱਜ ਤੁਸੀਂ ਰਹੋ, ਮੁਰਗਾ ਮੁਰਗਾ ਬਣਾਉਣੇ ਆ।
ਭੈਣ ਜੀ, ਭੈਣ ਜੀ, ਭਾਜੀ ਹੋਣਾਂ ਦਾ ਬਹੁਤ ਵਧੀਆ ਸੁਭਾਅ ਲੱਗਿਆ ਮੈਨੂੰ, ਬਹੁਤ, ਬਹੁਤ, ਬਹੁਤ ਬੀਬੇ ਬੰਦੇ ਭਾਜੀ ਹੋਣੀ।
ਅੱਛਾ ਜੀ, ਅੱਛਾ। ਠੀਕ ਹੈ, ਠੀਕ ਹੈ ਭਾਜੀ।
ਆਹ ਦੇਖੋ ਭਾਜੀ, ਉਹਨੇ ਮੁੰਡੇ ਵਾਲਿਆਂ ਨੇ ਲਿਖਿਆ ਆ।
ਅੱਛਾ, ਮਨੌਤਾਂ।
ਹਾਂਜੀ।
ਪਾੜ ਦੇ।
ਨਹੀਂ, ਨਹੀਂ, ਇਹਦੇ ਵਿੱਚੋਂ ਫੁੱਫੜ ਦਾ ਉਹਨੇ ਸਪੈਸ਼ਲ ਲਿਖਾਇਆ ਆ।
ਫੁੱਫੜ ਦਾ ਸਪੈਸ਼ਲ ਲਿਖਾਇਆ
ਕੀ, ਫੁੱਫੜ ਸ਼ਰਾਬੀ ਆ?
ਨਹੀਂ, ਨਹੀਂ, ਉਹ ਕਹਿੰਦੇ ਵੀ ਫੁੱਫੜ ਦੇ ਨਾਲ ਪੰਜ ਸੱਤ ਬੰਦੇ ਹੋਣੇ ਆ, ਉਹਨਾਂ ਲਈ ਟੇਬਲ ਵੱਖਰਾ ਚਾਹੀਦਾ।
ਨਹੀਂ। ਵੀ ਵਧੀਆ ਜ਼ਿਆਦਾ ਹੀ ਸੇਵਾ ਸਾਰਿਆਂ ਨਾਲੋਂ ਫੁੱਫੜ ਦੀ ਕਰਨੀ ਆ।
ਕੋਟ ਪੈਂਟ।
ਅੱਛਾ।
ਫੁੱਫੜ ਲਈ ਵੱਖਰਾ।
ਅੱਛਾ।
ਨਾਲ ਵਧੀਆ ਕੰਬਲ।
ਵਧੀਆ ਕੰਬਲ ਫੁੱਫੜ ਦਾ ਹੋਣਾ ਚਾਹੀਦਾ।
ਅੱਛਾ।
ਵੀ ਸਾਡੇ ਜਵਾਈ ਦੀ ਪੂਰੀ ਸੇਵਾ ਹੋਣੀ ਚਾਹੀਦੀ ਆ।
ਅੱਛਾ।
ਪੂਰੇ ਪੈਲਸ ਦੇ ਵਿੱਚ ਕਹਿੰਦੇ ਅਲੱਗ ਟੇਬਲ ਹੋਣਾ ਚਾਹੀਦਾ ਫੁੱਫੜ ਦਾ।
ਉਹ ਕਹਿੰਦੇ ਪੈਲਸ ਦੇ ਵਿੱਚ ਟੇਬਲ ਅਲੱਗ ਚਾਹੀਦਾ ਫੁੱਫੜ ਲਈ।
ਸਾਰੀ ਬਰਾਤ ਨਾਲੋਂ ਵੱਧ ਸੇਵਾ ਕਰਨੀ ਫੁੱਫੜ ਦੀ। ਹਾਂਜੀ।
ਆਹ ਦੇਖ ਲਓ, ਅਸੀਂ ਕਿਹੜਾ ਝੂਠ ਬੋਲਦੇ ਆਂ।
ਉਦਾਂ ਮੈਂ ਦੱਸਾਂ?
ਹਾਂਜੀ।
ਬੰਦੇ ਤਾਂ ਇੰਨੇ ਵੀ ਮਾੜੇ ਨਹੀਂ ਹੈਗੇ ਉਹ।
ਅੱਛਾ ਜੀ।
ਹਾਂ।
ਹਾਂਜੀ, ਅਸੀਂ ਤਾਂ ਤਾਂ ਹੀ।
ਮੈਂ ਤਾਂ ਇੱਕ ਵਾਰੀ ਦਬਕਾ ਮਾਰ ਦੇਵਾਂ ਨਾ, ਪਾਣੀ ਵਾਂਗੂ ਦੌੜੇ ਪੈਂਦੇ, ਪਾਣੀ ਵਾਂਗੂ।
ਹਾਂਜੀ। ਤੁਹਾਡਾ ਤਾਂ ਬਾਹਲਾ ਹੀ ਉਹਨੇ ਲਿਖਿਆ ਵੀ ਸਾਡੇ ਜਵਾਈ ਦੀ ਵੱਧ ਤੋਂ ਵੱਧ ਸੇਵਾ ਹੋਣੀ ਚਾਹੀਦੀ ਆ।
ਫੇਰ ਤੁਸੀਂ ਏਦਾਂ ਕਰੋ।
ਹਾਂਜੀ।
ਉਹਨਾਂ ਨੂੰ ਇੱਕ ਵਾਰੀ ਉਦਾਂ ਦਬਕਾ ਜਿਹਾ ਮਾਰ ਦਿਓ।
ਠੀਕ ਆ।
ਮੇਰਾ ਨਾ ਦੱਸਿਓ ਮੈਂ ਆਇਆ ਸੀ।
ਨਾ, ਕੋਈ ਗੱਲ ਨਹੀਂ, ਨਹੀਂ ਦੱਸਦੇ।
ਚੱਲ ਹੁਣ ਤੁਸੀਂ ਜੇ ਨਾ ਰਿਸ਼ਤਾ ਕਰਾ ਹੀ ਦਿੱਤਾ।
ਅੱਛਾ ਜੀ। ਨਹੀਂ, ਬੰਦੇ ਮਾੜੇ, ਬੰਦੇ ਜ਼ਿਆਦਾ ਤਾਂ ਨਹੀਂ ਮਾੜੇ ਹੈਗੇ, ਸਾਨੂੰ ਦੱਸ ਦਿਓ, ਉਹੀ ਗੱਲ ਨਾ ਹੋਵੇ।
ਉਹ ਨਹੀਂ, ਉਹ ਤਾਂ ਐਵੇਂ ਮੇਰੇ ਤੋਂ ਗੁੱਸੇ 'ਚ ਕਹਿ ਹੋ ਗਿਆ।
ਅੱਛਾ ਜੀ।
ਉਹ ਬੰਦੇ ਬਹੁਤ ਵਧੀਆ ਦਿੱਤਾ ਆ ਸਿਫਤਾਂ ਨਾਲ ਤਾਂ ਮੇਰੀਆਂ ਨਾਲ ਕਾਗਜ਼ ਭਰਿਆ।
ਹਾਂ, ਉਹ ਕਹਿੰਦੇ ਫੁੱਫੜ ਦੀ ਵੱਧ ਤੋਂ ਵੱਧ ਸੇਵਾ ਹੋਣੀ ਚਾਹੀਦੀ ਆ।
ਕੱਲਾ ਫੁੱਫੜ ਉਹਨਾਂ ਦਾ, ਮੁੰਡੇ ਦਾ।
ਤਦੇ ਹੀ ਭਾਜੀ, ਤਦੇ ਹੀ।
ਬਸ।
ਤਾਂ ਹੀ ਲਿਖਾਇਆ ਉਹਨਾਂ ਨੇ, ਕਹਿੰਦੇ ਵੀ ਫੁੱਫੜ ਦੀ ਸਾਰੀ ਬਰਾਤ ਨਾਲੋਂ ਅਲੱਗ ਸੇਵਾ ਹੋਣੀ ਚਾਹੀਦੀ ਹੈ।
ਮੁਰਗਾ ਮੁਰਗਾ ਬਣਾ ਲਈਏ।
ਨਹੀਂ ਭਾਜੀ, ਮੁਰਗਾ ਹੁਣ ਤੁਸੀਂ ਸਾਡੇ ਘਰ ਆਇਓ, ਉਹ ਆਪਾਂ ਮੁਰਗਾ ਬੱਕਰਾ ਜੋ ਕਹੋ ਉਹੀ, ਉਹੀ।
ਨਾ, ਕੋਈ ਗੱਲ ਨਹੀਂ, ਕੋਈ
ਆਪਾਂ ਭਾਜੀ ਖੁੱਲ੍ਹੇ ਖਰਚੇ ਕਰੀਦੇ ਆ।
ਠੀਕ ਆ।
ਆਪਾਂ ਉੱਥੇ ਵੀ ਜਾਂਦੇ ਆਂ।
ਅੱਛਾ ਜੀ।
ਹੈਂ, ਆਪਾਂ ਉੱਥੇ ਆਪਣੀ ਪੀਈ ਦੀ ਆ ਜਾ ਕੇ ਸਾਰੀ, ਆਪਾਂ ਨਹੀਂ ਕਦੀ ਮੰਗੀ।
ਨਾ, ਚਾਹੀਦੀ ਨਾ, ਆਪਣੀ ਪੀਣੀ ਆ।
ਆਪਣੀ ਪੀਈ ਦੀ ਆ।
ਸਹੀ ਆ, ਬਹੁਤ ਵਧੀਆ ਗੱਲ ਆ। ਫੇਰ?
ਬਸ ਭਾਜੀ।
ਰੋਟੀ ਪਾਣੀ ਦਾ ਤਿਆਰ ਕਰੀਏ?
ਨਹੀਂ, ਕੋਈ ਨਹੀਂ ਭਾਜੀ, ਰੋਟੀ ਪਾਣੀ ਕੋਈ ਨਹੀਂ।
ਗੱਲ ਸੁਣੋ ਮੇਰੀ। ਮੇਰੀ ਗੱਲ ਸੁਣੋ।
ਹਾਂ।
ਕਰਦਾ ਕਿੱਦਾਂ, ਤੁਸੀਂ ਉਹਨੂੰ ਜ਼ਿਆਦਾ ਤਾਂ ਨਹੀਂ ਪਿਲਾਤੀ ਹੈਗੀ?
ਉਹ ਮੈਂ ਵੀ ਸੁੱਕੀ ਪਿਲਾਈ ਆ, ਮੈਂ ਕਿਹੜਾ ਪਾਣੀ ਪਾਇਆ ਵਿੱਚ?
ਅੱਛਾ।
ਲਾਹੌਰ।
ਤੇ ਹੁਣ ਉਹ ਜਾ ਜਿੱਦਾਂ ਹੈਗਾ ਆ, ਉਹ ਨਾ ਲੋਟ ਹੋ ਜਾਵੇ ਜ਼ਿਆਦਾ।
ਉਹ ਨਹੀਂ, ਕੋਈ ਨਹੀਂ, ਚਲੇ ਜਾਣਾ ਉਹਨੇ। ਬਸ ਯਾਰ, ਉਹਨਾਂ ਨੇ ਤਾਂ ਚਲੇ ਜਾਣਾ।
ਨਾ ਤੂੰ ਦੇਖੋ ਕਿੱਦਾਂ ਸਿਫਤਾਂ ਕਰਨ ਲੱਗ ਗਈ।
ਨਾ, ਉਹ ਦੇਖ ਲੈ।
ਦੋ ਪੈਗ ਲਾ ਕੇ ਦੇਖ ਲਾ, ਮੈਨੂੰ ਸਿਫਤਾਂ ਕਰਦੀ।
ਦੇਖ ਲਾ, ਥੋੜ੍ਹੀ ਜਿਹੀ ਗਈ ਆ ਅੰਦਰ। ਹਾਂ। ਦੇਖ ਲਾ, ਉਹ ਤਾਂ ਕਹਿੰਦਾ ਬੰਦੇ ਬੜੇ ਚੰਗੇ ਆ।
ਹਾਂ, ਦੇਖਿਆ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਸ਼ਰਾਬੀ ਆ।
ਸਹੀ ਗੱਲ।
ਤਾਂ ਹੀ ਆਇਆ ਇਹ ਉਹਨਾਂ ਨਾਲ ਗੁੱਸੇ ਹੋ ਕੇ।
ਠੀਕ ਆ, ਉਹ ਪਿਲਾਈ ਨਹੀਂ ਮੈਨੂੰ ਵੀ।
ਆਹੋ, ਥੋੜ੍ਹੀ ਪਿਲਾਈ, ਉਹ ਦੱਸਦੀ ਸੀ।
ਅੱਛਾ।
ਮੇਰੀ ਗੱਲ ਸੁਣੋ, ਉਹ ਕਰਦਾ ਦੇਖ ਲਓ ਕਿੱਦਾਂ, ਉਹਨੂੰ ਹੋਸ਼ ਹੈ ਨਹੀਂ ਮਾੜੀ, ਉਹ ਕਿੱਦਾਂ ਜਾਊਗਾ ਹੁਣ?
ਉਹ ਕੋਈ ਗੱਲ ਨਹੀਂ, ਗੱਡੀ ਕਰਾ ਕੇ ਭੇਜ ਦੇਵਾਂਗੇ ਇੱਥੋਂ।
ਆਹੋ, ਮੈਨੂੰ ਤਾਂ ਲੱਗਦਾ ਜ਼ਿਆਦਾ ਹੀ ਚੜ੍ਹ
ਉਹ ਨਹੀਂ, ਕੋਈ ਗੱਲ ਨਹੀਂ, ਚੱਲ ਜਾਣਾ। ਮੈਂ ਠਾਲ ਕੇ ਪਹਿਲਾਂ ਉਹਨੂੰ ਦੇਖਦਾ, ਠਾਲਦਾ, ਉੱਠ ਖੜਦਾ, ਉਹਨੂੰ ਪੁੱਛਦਾ, ਰੋਟੀ ਪਾਣੀ ਭਾਈ ਸਾਹਿਬ ਖਾਣੀ ਤਾਂ ਖਾ ਲਓ।
ਆਹੋ, ਦੇਖ।
ਨਹੀਂ ਤਾਂ ਫਿਰ ਕਹਿਣਾ ਦੱਸੋ ਕਿੱਦਾਂ ਕਰੇ, ਮੈਂ ਤੁਹਾਨੂੰ ਛੱਡ ਆਵਾਂ ਜਾਂ ਚੱਲ ਜੂੰਗੇ।
ਆਹੋ, ਨਹੀਂ ਤਾਂ ਮੈਂ ਫਿਰ ਰੋਟੀ ਤਿਆਰ ਕਰ ਲਾਂ।
ਹਾਂ, ਜੇ ਬਾਹਲੀ ਗੱਲ ਹੋਈ ਤਾਂ ਮੈਨੂੰ ਵੀ ਤਾੜੀ ਮਾਰ ਕੇ ਚੜ੍ਹ ਗਏ, ਮੈਂ ਵੀ ਗੱਡੀ ਕਰਾ ਕੇ ਭੇਜ ਦੇਵਾਂਗੇ।
ਆਹੋ, ਦੇਖ ਲਓ ਫਿਰ।
ਪ੍ਰਾਹੁਣਾ ਉਹਨਾਂ ਦਾ।
ਠੀਕ, ਹੈਂ? ਠੀਕ।
ਚੱਲ ਠੀਕ।
ਹਾਏ, ਦੇਖਾਂ ਫੋਨ ਕਰਕੇ, ਕਿਤੇ ਉੱਥੇ ਜਾ ਕੇ ਪੰਗਾ ਹੀ ਨਾ ਪਾ ਕੇ ਬੈਠਾ ਹੋਵੇ। ਹੈਲੋ।
ਹੈਲੋ।
ਹੈਲੋ, ਹਾਂਜੀ ਭੈਣ ਜੀ।
ਹਾਂਜੀ, ਹਾਂਜੀ।
ਮੈਂ ਕਿਹਾ ਚਲੇ ਗਏ ਹੋ?
ਹਾਂ, ਨਹੀਂ ਅਜੇ ਭੈਣ ਜੀ, ਬਸ ਚੱਲੇ ਆ। ਕਿੱਦਾਂ ਕਰੀਏ ਵੀ ਗੱਡੀ 'ਚ ਭੇਜੀਏ ਕਿ ਬੱਸੇ ਚੜ੍ਹਾ ਦਈਏ?
ਕੀ ਹੋ ਗਿਆ?
ਮੈਂ ਕਿਹਾ ਪੈਗ ਪੁੱਗ ਲਾਏ ਆ, ਹੁਣ ਕਿਤੇ ਰਸਤੇ 'ਚ ਡੇਗ ਡੁੱਗ ਨਾ ਜਾਣ।
ਅੱਛਾ, ਅੱਛਾ।
ਹਾਂਜੀ।
ਆਹੋ, ਹੁਣ ਹੋਈਆਂ ਸਿਫਤਾਂ ਕੁਛ?
ਲੈ ਬਥੇਰੀਆਂ ਸਿਫਤਾਂ, ਬਥੇਰੀਆਂ, ਹੁਣ ਇੱਕ ਪੈਗ ਅੰਦਰ ਗਿਆ ਜਦੇ ਲੱਗ ਗਏ ਸਿਫਤਾਂ ਕਰਨ ਫਿਰ।
ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਏਦਾਂ ਹੀ ਕਰਦੇ ਆ ਇਹ।
ਹਾਂਜੀ, ਹਾਂਜੀ, ਹੁਣ ਤਾਂ ਸਿਫਤਾਂ ਦੇ ਪੁਲ ਬਣਦੇ ਹਟਦੇ ਹੀ ਨਹੀਂ।
ਚੱਲ ਵਧੀਆ।
ਹਾਂਜੀ।
ਆਹੋ, ਤੁਸੀਂ ਡਰੋ ਨਾ, ਕੋਈ ਨਹੀਂ।
ਅੱਛਾ ਜੀ।
ਇਹਨਾਂ ਨੂੰ ਭੇਜ ਦਿਓ, ਆ ਜਾਣਾ ਨੇ ਆਪੇ, ਹੁਣੇ ਥੋੜ੍ਹੀ ਦੇਰ ਤੱਕ ਉਤਰ ਜਾਣੀ ਆ।
ਨਹੀਂ, ਗੱਡੀ ਕਰਾ ਕੇ ਭੇਜ ਦਈਏ ਫਿਰ?
ਨਹੀਂ, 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 ਕੋਈ ਗੱਲ ਨਹੀਂ, ਏਦਾਂ ਹੀ ਕਰਦੇ ਹੁੰਦੇ ਆ।
ਅੱਛਾ ਜੀ, ਬੱਸੇ ਚੜ੍ਹਾ ਦਈਏ ਫਿਰ, ਪਹੁੰਚ ਜਾਣਗੇ।
ਹੋਰ, ਹੋਰ, ਪਹੁੰਚ ਜਾਣਾ ਇਹਨਾਂ ਨੇ ਆਪੇ ਹੀ।
ਆਹੋ, ਅਸੀਂ ਰਸਤੇ 'ਚ ਫਿਰ ਡੇਗ ਡੂਗ ਨਾ ਜਾਣ ਕਿਤੇ।
ਨਹੀਂ, ਨਹੀਂ, ਏਦਾਂ ਨਹੀਂ ਕਰਦੇ ਹੈਗੇ।
ਅੱਛਾ ਜੀ।
ਚਲੋ, ਭੇਜ ਦਿਓ।
ਠੀਕ ਆ, ਠੀਕ ਆ, ਕੋਈ ਨਹੀਂ, ਬੱਸੇ ਚੜ੍ਹਾ ਦਿੰਦੇ।
ਓਕੇ ਜੀ, ਓਕੇ।
ਠੀਕ ਆ, ਓਕੇ।
ਲੈ ਦੱਸ, ਆਹ ਦੋ ਪੈਗ ਲੱਗ ਗਏ ਹੋਣੇ ਆ, ਸਿਫਤਾਂ ਸ਼ੁਰੂ ਹੋ ਗਈਆਂ ਹੋਣੀ, ਮੇਰੇ ਤਾਂ ਸੋਹਰੇ ਏਦਾਂ ਵਾ, ਨਿਆਣੇ ਏਦਾਂ ਵਾ, ਇਹ ਆ, ਵੋ ਆ। ਕਦੇ ਮੈਂ ਪੈਗ ਲਾ ਕੇ ਦੋ ਸਭ ਕੁਝ ਹੋ ਜਾਂਦਾ ਏ, ਫੁਕਰਾ ਕਿਸੇ ਥਾਂ ਦਾ। ਚੱਲ, ਆ ਜਾਊਗਾ।
ਭਾਜੀ।
ਹਾਂਜੀ।
ਗੱਲ ਸੁਣੋ।
ਹਾਂਜੀ, ਹਾਂਜੀ।
ਕਿੱਦਾਂ, ਵਾਕਿਆ ਹੀ ਬੰਦੇ ਉਹ ਮਾੜੇ ਆ?
ਉਹ ਨਾ।
ਨਹੀਂ, ਜਵਾਬ ਦੇ ਦਈਏ ਫਿਰ ਅਸੀਂ।
ਉਹ ਨਾ, ਨਾ, ਉਹ ਹੀਰੇ ਬੰਦੇ, ਇਦਾਂ ਦੇ ਰਿਸ਼ਤੇਦਾਰ ਲੱਭਦੇ ਆ? ਭਾਗਾਂ ਨਾਲ ਇਦਾਂ ਦੇ ਘਰ ਲੱਭਦੇ ਆ ਤਾਂ ਬੰਦੇ ਬਹੁਤ ਵਧੀਆ।
ਨਹੀਂ, ਨਾਲੇ ਭਾਜੀ ਤੁਸੀਂ ਪਹਿਲਾਂ ਤਾਂ ਕਹਿੰਦੇ ਸੀ ਵੀ ਖਰੇ ਨਹੀਂ, ਨਿਆਣੇ ਨਹੀਂ ਉਹਨਾਂ ਦੇ ਨਹਾਂਦੇ ਹੈਗੇ।
ਉਹ ਐਵੇਂ ਮੈਨੂੰ ਵੱਟ ਜਿਹਾ ਸੀ ਮਾੜਾ ਜਿਹਾ।
ਅੱਛਾ।
ਕੀ ਗੱਲ ਹੋ ਗਈ ਸੀ? ਵੱਟ ਕਾਹਦੀ ਗੱਲੋਂ ਸੀਗੇ?
ਉਹ ਮੈਨੂੰ ਪਲਾਈ ਨੂੰ ਬਸ ਥੋੜ੍ਹੀ ਪਲਾਈ।
ਤੇ ਤੁਸੀਂ ਸਾਨੂੰ ਦੱਸ ਦਿੰਦੇ, ਆਪਾਂ ਤੁਹਾਨੂੰ ਉੱਥੇ ਭੇਜ ਦੇਣੀ ਸੀ ਬੋਤਲ ਖੰਡ।
ਉਹ ਨਹੀਂ, ਏਦਾਂ ਤਾਂ ਆਪਾਂ ਆਪਣੀ ਵੀ ਪੀ ਸਕਦੇ ਆਂ। ਉਹ ਤਾਂ ਮੈਂ ਕਿਹਾ ਮਾੜਾ ਜਿਹਾ ਝਟਕਾ ਦਈਏ, ਝਟਕਾ ਜਿਹਾ ਦਈਏ ਉਹਨਾਂ ਨੂੰ। ਉਦਾਂ ਭਾਜੀ, ਤੁਸੀਂ ਹੀਰੇ ਆ ਬੰਦੇ, ਲੜਕੀ ਵਾਲੇ ਵੀ ਵਧੀਆ ਹੋਣੇ।
ਨਾ, ਨਾ,
ਉਦਾਂ ਉਹਨਾਂ ਵਿਆਹ 'ਚ ਕਿੱਦਾਂ?
ਨਾ, ਨਾ, ਉਹ ਨਹੀਂ, ਸਪੈਸ਼ਲ ਮੁਰਗਾ ਮੁਰਗਾ, ਦਾਰੂ ਦੂਰੂ ਸੋਹਣੀ ਚੱਲਣੀ ਆ।
ਵਧੀਆ ਚੱਲੂ।
ਹੋਰ ਮੈਂ ਕਿਹਾ ਵਾਧੂ ਚੱਲੂ।
ਉਦਾਂ ਆਪਾਂ ਫਿਰ ਉੱਥੇ ਮਿਲਾਂਗੇ।
ਨਾ, ਨਾ, ਕੋਈ ਗੱਲ ਹੀ ਨਹੀਂ।
ਮੇਰੇ ਨਾਲ ਦੇ ਦੋ ਤਿੰਨ ਹੋਰ ਹੋਣੇ ਆ।
ਅੱਛਾ ਜੀ।
ਬਸ ਮੇਰੀ ਸੇਵਾ।
ਮੈਂ ਕਿਹਾ ਤੁਹਾਡੀ ਤਾਂ ਉਹਨੇ ਸਪੈਸ਼ਲ ਕਿਹਾ ਸੇਵਾ ਕਰਨ ਲਈ।
ਫੁੱਫੜ ਦੀ।
ਉਹ ਕਹਿੰਦੇ ਫੁੱਫੜ ਦੀ ਸੇਵਾ ਫੁੱਲ ਹੋਣੀ ਚਾਹੀਦੀ ਆ।
ਅੱਛਾ।
ਹਾਂਜੀ, ਹਾਂਜੀ।
ਫੁੱਫੜ, ਕੱਲਾ ਫੁੱਫੜ ਆ ਮੁੰਡੇ ਦਾ।
ਆਹੋ, ਤਦੇ ਹੀ ਉਹ।
ਤਾਂ ਹੀ ਉਹਨਾਂ ਨੇ ਵੀ ਕਿਹਾ ਹੈ।
ਚਲੋ ਹੁਣ ਤੁਸੀਂ ਮੇਰੀ ਗੱਲ ਸੁਣੋ। ਕੋਈ ਜਵਾਬ ਵਾਲੀ ਗੱਲ ਨਹੀਂ ਕਰਨੀ।
ਅੱਛਾ ਜੀ।
ਹਾਂ।
ਨਹੀਂ ਭਾਜੀ, ਅਸੀਂ ਤੁਹਾਡੀ ਬੇਇੱਜ਼ਤੀ ਥੋੜ੍ਹੀ ਹੋਣ ਦੇਣੀ ਆ, ਰਿਸ਼ਤੇ ਨੂੰ ਜਵਾਬ ਦੇ ਦਿੰਦੇ ਅਸੀਂ, ਨਹੀਂ ਤਾਂ।
ਨਹੀਂ, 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 ਆਹ ਦੇਖੋ, ਨਹੀਂ, ਉਹ ਤਾਂ ਸਾਰਾ ਟੱਬਰ ਹੀ ਬੜਾ ਵਧੀਆ। ਨਿਆਣੇ ਉਹਨਾਂ ਦੇ।
ਅੱਛਾ ਜੀ।
ਇੰਨੇ ਸਾਫ਼ ਸੁਥਰੇ, ਬਸ ਤੂੰ ਕੱਲਾ ਹੀ ਛੱਡ ਦੇ।
ਨਾਲੇ ਤੁਸੀਂ ਕਹਿੰਦੇ ਸੀ ਨਹਾਂਦੇ ਨਹੀਂ, ਉਹਨਾਂ ਦੇ ਤਾਂ ਜੂਆਂ ਹੀ ਬਹੁਤ ਆ ਪਈਆਂ।
ਉਹ ਤਾਂ ਐਵੇਂ ਵੱਟ ਚ ਕਹਿ ਹੋ ਗਿਆ।
ਅੱਛਾ।
ਉਹ ਬੰਦੇ ਬਹੁਤ ਵਧੀਆ, ਮੈਨੂੰ 25 ਸਾਲ ਹੋ ਗਏ ਮਿਲਦੇ ਨੂੰ।
ਤਾਂ ਸਾਨੂੰ ਪੈਰਾਂ ਥੱਲੋਂ ਕੱਢ ਦਿੱਤਾ, ਅਸੀਂ ਕਿਹਾ ਵੀ ਸਾਡੇ ਤਾਂ ਵੀ ਬਾਹਲਾ ਹੀ ਕੰਮ ਖਰਾਬ ਆ।
ਨਹੀਂ, ਵਧੀਆ, ਵਧੀਆ ਬੰਦੇ। ਤੁਸੀਂ ਵਧੀਆ, ਤੁਹਾਡੀ ਥੋੜ੍ਹੀ ਬੇਇੱਜ਼ਤੀ ਹੋਣ ਦੇਣੀ ਆ।
ਚਲੋ ਠੀਕ ਆ।
ਹਾਂ,
ਭਾਜੀ, ਚਲੋ ਵਧੀਆ, ਬਹੁਤ ਸੋਹਣਾ। ਸਾਡੀ ਇੱਜ਼ਤ ਜਿਹੜੀ ਰੱਖ ਲਈ।
ਤੁਸੀਂ ਜਾਗੋ ਵਾਲੇ ਦਿਨ ਨਾ, ਆਪਾਂ ਵੱਖਰੇ ਬਹਿ ਕੇ ਕਰਾਂਗੇ ਸੇਵਾ ਤੁਹਾਡੀ।
ਹਾਂਜੀ। ਨਾ, ਕੋਈ ਗੱਲ ਨਹੀਂ। ਨਾ, ਕੋਈ ਗੱਲ ਨਹੀਂ।
ਭਾਵੇਂ ਕੋਲੋਂ ਕਰਨੀ ਪਵੇ।
ਨਾ, ਕੋਈ ਕੋਈ ਗੱਲ ਹੀ ਨਹੀਂ।
ਘਬਰਾਉਣਾ ਨਹੀਂ ਤੁਸੀਂ। ਭੈਣ ਜੀ, ਜੇ ਹੋਰ ਕੋਈ ਬੰਦਾ ਨਾ ਹੋਇਆ, ਖਾਣ ਪੀਣਾ ਮੇਰੀ ਜ਼ਿੰਮੇਵਾਰੀ, ਪੇਟੀ ਲਾ ਜਾਵੇ,
ਹਾਂਜੀ।
ਕੋਈ ਗੱਲ ਨਹੀਂ ਭਾਜੀ।
ਦੋ ਲੱਗ ਜਾਣ, ਤਿੰਨ ਲੱਗ ਜਾਣ, ਚਾਰ ਲੱਗ ਜਾਣ।
ਨਾ, ਕੋਈ ਗੱਲ ਨਹੀਂ, ਅਸੀਂ ਨਹੀਂ ਪੀਂਦੇ ਹੈਗੇ ਭਾਜੀ, ਥੋੜ੍ਹੀ ਥੋੜ੍ਹੀ ਲਾਈ।
ਆਪਾਂ ਬੈਠੇ।
ਕੁੜੀ ਵਾਲਿਆਂ ਚੋਂ ਤਾਂ ਇੱਧਰ ਕੋਈ ਪੀਂਦਾ ਹੀ ਨਹੀਂ, ਅਗਲੇ ਤਾਂ।
ਕੁੜੀ ਵਾਲੇ ਬੰਦੇ ਵਧੀਆ, ਉਹ ਨਹੀਂ ਖਾਂਦੇ।
ਉਹਨਾਂ ਦੇ ਵੀ ਜ਼ਿਆਦਾ ਮੈਂ ਹੀ ਆ।
ਅੱਛਾ।
ਉਹ ਥੋੜ੍ਹੀ ਪੀਂਦੇ ਆ।
ਬਾਕੀ ਸਾਰੇ ਸਹੀ ਆ?
ਉਹ ਮੁੰਡਾ ਥੋੜ੍ਹੀ, ਮੁੰਡਾ ਤਾਂ ਪੀਂਦਾ ਹੀ ਨਹੀਂ।
ਠੀਕ ਹੈ।
ਹਾਂ।
ਚਲੋ ਫਿਰ ਮਾੜਾ ਜਿਹਾ ਇੱਧਰ ਨੂੰ ਹੋ ਕੇ ਬਹਿ ਜਾਓ।
ਹਾਂ, ਤੁਸੀਂ ਏਦਾਂ ਕਰੋ, ਇੱਥੋਂ ਰਿਕਸ਼ਾ ਰੁਕਸ਼ਾ ਮਿਲ ਜਾਂਦਾ?
ਹਾਂ, ਮਿਲ ਜਾਂਦਾ।
ਮੈਨੂੰ ਫਿਰ ਰਿਕਸ਼ੇ ਰਿਕਸ਼ੇ, ਆਟੋ 'ਚ ਬਹਾ ਲਿਓ, ਫਿਰ ਮੈਂ ਚੱਲ ਜਾਣਾ ਬਸ।
ਆਟੋ ਚੱਲਦੀ ਇੱਥੋਂ। ਨਾ, ਠੀਕ ਆ, ਕੋਈ
ਚੱਲ ਜੂਗੇ ਭਾਜੀ, ਨਹੀਂ ਤਾਂ ਫਿਰ ਹੋਰ ਇੰਤਜ਼ਾਮ ਕਰ ਦਈਏ।
ਮੇਰੀ ਗੱਲ ਸੁਣੋ। ਹੁਣ ਦੱਸਿਓ ਨਾ ਹੁਣ ਵੀ ਮੈਂ ਆਇਆ ਸੀ ਤੁਹਾਡੇ ਕੋਲ।
ਨਹੀਂ ਦੱਸਦੇ।
ਹਾਂ, ਠੀਕ ਆ।
ਨਹੀਂ ਦੱਸਦੇ।
ਮੈਨੂੰ ਮਾੜਾ ਜਿਹਾ ਜਦੋਂ ਤੁਸੀਂ ਉੱਥੇ ਤੱਕ।
ਚਲੋ।
ਆਟੋ ਤੱਕ।
ਚਲੋ, ਚਲੋ।
ਠੀਕ ਆ ਭੈਣ ਜੀ, ਕੋਈ ਗਲਤੀ ਫਲਤੀ ਮਾਫ਼ ਕਰਿਓ ਹੁਣ।
ਠੀਕ ਆ, ਠੀਕ। ਠੀਕ ਆ। ਨਹੀਂ ਚਲ ਗਿਆ।
ਅਮਰਜੀਤ, ਉਹ ਸ਼ੁਕਰ ਆ ਚਲ ਗਿਆ, ਹੁਣ ਤਾਂ ਡਰਾ ਈ ਦਿੱਤੇ ਸੀਗੇ।
ਹੋਰ ਕੀ ਆ ਸਾਨੂੰ ਤਾਂ।
ਮੈਂ ਕਿਹਾ ਕਿਤੇ ਜੁੱਤੀਆਂ ਨੂੰ ਸਾਹ ਨਾ ਹੋ ਜਵੇ।
ਆਹੋ।
ਹੈਂ?
ਨਹੀਂ, ਤੁਸੀਂ ਹੁਣ ਚੰਗੇ ਭਲੇ ਹੋ ਗਏ।
ਉਹ ਮੈਂ ਤਾਂ ਪਾਣੀ ਪੀਤਾ ਦਾਰੂ ਦਾ, ਉਹਨੇ ਪੀਤੀ ਆ।
ਅੱਛਾ।
ਮੈਂ ਤਾਂ ਜਾਣ ਕੇ ਕਰਦਾ ਸੀ ਉਹਦੇ ਕੋਲ ਬੈਠਾ।
ਮੈਂ ਤਾਂ ਕਿਹਾ ਤੁਹਾਨੂੰ ਵੀ ਚੜ੍ਹ
ਨਾ, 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 ਮੈਨੂੰ ਨਹੀਂ ਚੜ੍ਹੀ, ਮੈਂ ਤਾਂ ਜਾਣ ਕੇ ਕਰਦਾ ਸੀ, ਮੈਂ ਕਿਹਾ ਦੇਖੀਏ।
ਨਹੀਂ, ਹੁਣ ਮਾੜੀ ਜਿਹੀ ਅੰਦਰ ਦੋ ਘੁੱਟ ਗਏ, ਹੁਣ ਕਿੱਦਾਂ ਫੇਰ ਸਿਫਤਾਂ ਕਰਨ ਲੱਗ ਗਿਆ, ਦੇਖ ਲਾ।
ਉਹ ਸ਼ਰਾਬੀ ਫੁੱਫੜ ਆ ਇਹ।
ਤੁਹਾਨੂੰ ਮੈਂ ਤਾਂ ਹੀ ਪਹਿਲਾਂ ਕਹਿੰਦੀ ਸੀਗੀ।
ਅਸਲ ਜਾਣੇ ਅਮਰਜੀਤ।
ਹਾਂਜੀ।
ਇਹ ਭਾਨੀ ਮਾਰ ਫੁੱਫੜ ਆ।
ਹੋਰ ਕਿਆ, ਸਾਡੀ ਤਾਂ ਜਾਨ ਈ ਡਰਾਤੀ ਸੀ। ਤਾਂ ਹੀ ਲੋਕੀ ਕਹਿੰਦੇ ਆ, ਫੁੱਫੜਾਂ ਨੂੰ ਐਵੇਂ ਤਾਂ ਨਹੀਂ ਕਹਿੰਦੇ ਫੁਕਰੇ ਫੁੱਫੜ।
ਸਹੀ ਗੱਲ ਆ।
ਏਦਾਂ ਦੇ ਹੁੰਦੇ ਆ ਫੁੱਫੜ।
ਸਹੀ ਗੱਲ ਆ ਤੇਰੀ ਅਮਰਜੀਤ।
ਹੋਰ ਦੋ ਪੈਗ ਲਾ ਕੇ ਤਾਂ ਫੇਰ ਸਿਫਤਾਂ ਆਹ।
ਦੋ ਸਿਫਤਾਂ ਲੱਗ ਪਿਆ ਕਰਨ। ਕਹਿੰਦਾ ਉਹਦਾ ਮੁੰਡਾ ਹੀ ਬਹੁਤ ਵਧੀਆ, ਉਹਦਾ ਬੰਦੇ ਬਾਹਲੇ ਵਧੀਆ, ਕਹਿੰਦਾ ਮੇਰੇ ਤੋਂ ਉੱਤੇ। ਉਹਨੂੰ ਪਤਾ ਤੁਸੀਂ ਵੀ ਏਦਾਂ ਦੇ ਬੰਦੇ ਵੀ ਇਹਨੂੰ ਘੁੱਟ ਪਿਲਾ ਦੋ।
ਆਹੋ, ਹੈਂ? ਇਹ ਤਾਂ ਗੱਲ ਆ।
ਤੁਹਾਡਾ 17 ਤਰੀਕ ਦਾ ਵਿਆਹ ਆ, ਆਹ ਦਿਨ ਕਿਹੜਾ ਰਹਿ ਗਿਆ?
ਇਹਨੇ ਤਾਂ ਹੁਣ ਪੰਗਾ ਪਾ ਦੇਣਾ।
ਇਹਨੇ ਪੰਗਾ ਪਾ ਦੇਣਾ ਸੀਗਾ।
ਭਾਨੀ ਮਾਰ ਫੁੱਫੜ।
ਹੋਰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ, ਬੇਨਤੀ ਆ ਸਾਡੀ ਫੁੱਫੜਾਂ ਨੂੰ ਕਿ ਫੁੱਫੜੋ, ਕਿਸੇ ਗੁੱਸਾ ਵੀ ਨਾ ਕਰ ਦਿਓ, ਕਦੇ ਵੀ ਭਾਨੀ ਮਾਰ ਫੁੱਫੜ ਨਾ ਬਣੋ। ਫੁੱਫੜਾਂ ਦੀ ਰਿਸਪੈਕਟ ਜਿਹੜੀ ਸਹੁਰੇ ਘਰ ਵਧੀਆ ਹੁੰਦੀ ਆ। ਜੇ ਕਿਤੇ ਮਾੜੀ ਮੋਟੀ ਕਸਰ ਹੈਗੀ ਆ ਤੇ ਸਹਾਰ ਲਿਆ ਕਰੋ। ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ।